ਸਮਾਣਾ 'ਚ ਅਮਨ ਕਲੋਨੀ ਦੇ ਵਿਖੇ ਗਲੀ ਦੇ ਵਿੱਚ ਗੱਡੀ ਖੜੀ ਕਰਨ ਨੂੰ ਲੈ ਕੇ ਇੱਕ ਅਧਿਆਪਕ ਦੇ ਨਾਲ ਝਗੜਾ ਹੋਇਆ ਹੈ, ਜਿਸ ਦੇ ਵਿੱਚ ਉਸ ਟੀਚਰ ਨੂੰ, ਜੋ ਕਿ ਖੇੜੀ ਫੱਤਾ ਸਕੂਲ ਦੇ ਵਿੱਚ ਸਰਕਾਰੀ ਟੀਚਰ ਹੈ, ਡਿਊਟੀ ਤੋਂ ਆਪਣੇ ਘਰ ਆਇਆ ਤਾਂ ਗੱਡੀ ਗਲੀ 'ਚ ਖੜੀ ਕੀਤੀ। ਪੜੋਸ 'ਚ ਰਹਿਣ ਵਾਲੇ ਵਿਅਕਤੀਆਂ ਵੱਲੋਂ ਉਹਨੂੰ ਕਿਹਾ ਕਿ ਵੀ ਸਾਡੇ ਗੱਡੀ ਗਲੀ 'ਚ ਸਾਡੇ ਘਰ ਦੇ ਮੂਹਰੇ ਨਾ ਖੜੀ ਕਰਿਆ ਕਰੋ। ਉਸ ਨੂੰ ਲੈ ਕੇ ਇਹਨਾਂ ਦੀ ਲੜਾਈ ਹੋਈ ਹੈ, ਜਿਸ ਦੇ ਵਿੱਚ ਟੀਚਰ ਦੇ ਸੱਟਾਂ ਲੱਗੀਆਂ ਹੈ। ਉਸ ਨੂੰ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਦੂਜੇ ਪੱਖ ਦਾ ਕਹਿਣਾ ਹੈ ਕਿ ਟੀਚਰ ਨੇ ਸਾਡੇ ਨਾਲ ਬਦਤਮੀਜ਼ੀ ਕੀਤੀ ਹੈ, ਸਾਡੇ ਘਰ ਦੇ ਵਿੱਚ ਆ ਕੇ ਹਮਲਾ ਕੀਤਾ ਹੈ ਔਰ ਮੇਰੇ ਵੀ ਸੱਟਾਂ ਲੱਗੀਆਂ ਹੈ ਔਰ ਇਹ ਬਦਤਮੀਜ਼ੀ ਨਾਲ ਪੇਸ਼ ਆਇਆ। ਸਾਡੇ ਘਰ ਮੈਂ ਜਿਹੜੀ ਔਰਤਾਂ ਸੀ, ਉਹਨਾਂ ਨਾਲ ਵੀ ਚੰਗਾ ਮਾੜਾ ਬੋਲਿਆ ਹੈ ਔਰ ਸਾਡੇ ਸੱਟਾਂ ਮਾਰੀਆਂ। ਇਸ ਸਾਰੇ ਮਾਮਲੇ ਸੰਬੰਧੀ ਸਿਟੀ ਪੁਲਿਸ ਦੇ ਅਧਿਕਾਰੀ ਰਾਜਵਿੰਦਰ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦੋਵਾਂ ਦੀ ਸ਼ਿਕਾਇਤ ਸਾਡੇ ਕੋਲ ਪਹੁੰਚੀ ਹੈ, ਅਸੀਂ ਦੋਨਾਂ ਦੇ ਬਿਆਨ ਦਰਜ ਕਰਕੇ ਮੌਕੇ 'ਤੇ ਜਾ ਕੇ ਜਾਂਚ ਕਰ ਰਹੇ ਹਾਂ। ਜਿਸ ਦੀ ਵੀ ਗਲਤੀ ਹੋਈ, ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਕਸ਼ਮੀਰ ਸਿੰਘ ਜੀ, ਖੇੜੀ ਫੱਤਾ ਜੀ, ਸਮਾਣੇ ਅਮਨ ਕਲੋਨੀ ਜੀ। ਉੱਥੇ ਕੁਛ ਨਹੀਂ ਗੱਲ ਹੋਈ ਜੀ, ਆਪਣਾ ਦੋ ਭਰਾ ਰਹਿੰਦੇ ਨੇ, ਉਹ ਦੋਨੇ ਨਾਲ ਨਾਲ ਉਹਨਾਂ ਦੇ ਘਰ ਨੇ। ਮੈਂ ਜਿਹੜੇ ਦੂਜੇ ਭਰਾ ਨੇ ਉਹਨਾਂ ਦੇ ਕਿਰਾਏਦਾਰ ਦੇ ਤੌਰ ਤੇ ਰਹਿਣਾ ਆ। ਮੈਂ ਹੁਣ ਸਕੂਲ ਦੇ ਵਿੱਚੋਂ ਆਇਆ ਆਪਣੇ, ਆ ਕੇ ਮੈਂ ਇੱਧਰ ਜਿਹੜਾ ਦੂ- ਦੂਸਰਾ ਭਰਾ ਉਹਦੇ ਪਿਛਲੇ ਆ ਕੇ ਨਾ ਇੱਧਰ ਬੀਚ ਤੇ ਸਾਈਡ ਤੇ ਉੱਤੇ, ਬਿਲਕੁਲ ਬਿਲਕੁਲ ਸਾਈਡ ਦੇ ਉੱਤੇ ਮੈਂ ਆਪਣੀ ਗੱਡੀ ਖੜਾ ਕੇ ਇੱਕ ਮਿੰਟ ਵਾਸਤੇ ਬਸ ਗੇਟ ਖੋਲ੍ਹਣ ਵਾਸਤੇ ਦੂਜੇ ਘਰ ਦਾ ਗਿਆ ਆ, ਤੇ ਉਹ ਮੈਨੂੰ ਕਹਿੰਦਾ ਵੀ ਇੱਥੇ ਗੱਡੀ ਨਾ ਖੜਾਇਆ ਕਰ। ਮੈਂ ਕਿਹਾ ਵੀ ਇੱਕ ਮਿੰਟ ਬਸ, ਮੈਂ ਤਾਂ ਗੇਟ ਖੋਲ੍ਹਣ ਤੱਕ ਆ।
ਦੋਨੋਂ ਭਾਈ ਨਾਲ ਨਾਲ ਮਕਾਨ ਹੈ।
ਹਾਂਜੀ, ਵੀ ਮੈਂ ਤਾਂ ਗੇਟ ਹੀ ਖੋਲ੍ਹ ਕੇ ਬਸ ਹੁਣ ਅੰਦਰ ਹੀ ਲਾ ਰਿਹਾ ਜੀ ਗੱਡੀ, ਵੀ ਮੈਂ ਕਿਹੜਾ ਉਰੇ ਖੜਾਉਣੀ ਆ। ਤੇ ਉਹ ਬਹਿਸਬਾਜ਼ੀ ਹੋ ਗਈ, ਉਹਨਾਂ ਨੇ ਮੈਨੂੰ ਗਾਲ ਕੱਢਤੀ। ਗਾਲ ਕੱਢੀ ਦੇ ਵਿੱਚ ਫਿਰ ਅੰਦਰੋਂ ਉਹਦੀ ਘਰ ਵਾਲੀ ਨੇ ਜਿਹੜਾ ਖਬਰਾ ਜਿਹਾ ਹੁੰਦਾ ਨਾਲ ਉਹ ਲਿਆਤਾ।
ਕੋਈ ਤੇਜ਼ ਧਾਰ ਹਥਿਆਰ?
ਤੇਜ਼ ਧਾਰ ਹਥਿਆਰ ਲਿਆਤਾ ਜੀ, ਤੇ ਉਹਨੇ ਮੇਰੀ ਆਪਣੀ ਬਾਂਹ ਦੇ ਉੱਤੇ ਤੇ ਲੱਤ ਦੇ ਉੱਤੇ ਵਾਰ ਕੀਤੇ ਜੀ ਉਹਦੇ ਨਾਲ। ਟੀਚਰ ਦੇ ਤਾਂ ਡਿਊਟੀ ਮੈਨੂੰ ਹੋ ਗਏ ਛੇ ਸੱਤ ਸਾਲ ਜੀ ਇੱਥੇ ਖੇੜੀ ਫੱਤਾ ਜੀ, ਰਾਜਗੜ੍ਹ ਜੀ, ਤਹਿਸੀਲ ਆਪਣੀ ਪਟਿਆਲਾ।
ਪਰਮਜੀਤ ਸਿੰਘ ਜੀ। ਹਾਂਜੀ ਹਾਂਜੀ, ਆਪਣੇ ਬਾਹਰ ਬੈਠ ਕੇ ਉਹ ਕਿਰਾਏ ਤੇ ਦਿੱਤੀ ਹੋਈ ਆ। ਚਾਰ ਵਜੇ ਉਹ ਆਏ ਨੇ ਕਾਰ ਖਿਲਾਰ ਕੇ ਪਰਲੀ ਸਾਈਡ ਤੇ, ਉਹ ਆ ਕੇ ਗੇਟ ਖੋਲ ਕੇ ਕਾਰ ਅੰਦਰ ਹੀ ਲਾਉਣ ਲੱਗੇ ਤੇ ਉਹ ਅ, ਚਾਚਾ ਮੇਰਾ ਬਾਹਰ ਨਿਕਲਦਾ ਜਾ ਰਿਹਾ ਸੀ। ਉਹ ਕਹਿੰਦਾ ਤੂੰ ਕਾਰ ਇੱਥੇ ਨਾ ਲਾਇਆ ਕਰ। ਉਹ ਕਹਿੰਦਾ ਤੇਰਾ ਤਾਂ ਕੋਈ ਇੱਥੇ ਲੈਣਾ ਦੇਣਾ ਹੈ ਨਹੀਂ ਕੋਈ, ਮੈਂ ਸਾਈਡ ਤੇ ਲਾਈ ਕਾਰ, ਅੰਦਰ ਲਾ ਕੇ ਮੈਂ ਲਾ ਦੇਣਾ। ਉਹ ਉੱਥ- ਮਤਲਬ ਗਾਲਾਂ ਗਾਲੀ ਗਲੋਚ ਕਰਨ ਲੱਗ ਗਿਆ, ਕਹਿੰਦਾ ਤੂੰ ਇੱਥੇ ਨਾ ਲਾਇਆ ਕਰ। ਇਹਨਾਂ ਨੇ ਬਸ ਕੁਛ ਨਹੀਂ ਕਹਿੰਦਾ ਬਾਈ ਤੂੰ, ਉਹ ਗਾਲਾਂ ਕੱਢਣ ਲੱਗ ਗਿਆ ਚਾਚਾ। ਇਹ ਬਸ ਐਂ ਕਹਿਣ ਲੱਗਿਆ, ਮਤਲਬ ਕਹਿੰਦੇ ਮੈਂ ਵੀਰ ਗਾਲਾਂ ਗੂਲ ਜੀ ਤਾਂ ਕੱਢਣਾ ਬਸ। ਇੰਨੇ ਚ ਹੀ ਉਹਨਾਂ ਨੇ ਅ- ਅ- ਅੰਦਰ ਬੁਲਾ ਕੇ ਗਾ- ਗਰਾਟ ਮਾਰੀ ਇਹਦੇ, ਜਿਵੇਂ ਖਿੱਚ ਕੇ ਲੈ ਗਏ ਅੰਦਰ।
ਮੇਰਾ ਨਾਮ ਸਤਪਾਲ ਸਿੰਘ ਹੈ ਜੀ, ਅਮਨ ਕਲੋਨੀ ਹੈ ਜੀ।
ਹਾਂ।
ਸੌਰੀ, ਮੈਨੂੰ ਤਾਂ ਪਹਿਲਾਂ ਅੱਜ ਪਤਾ ਲੱਗ ਰਿਹਾ ਵੀ ਉਹ ਟੀਚਰ ਹੈ ਜੀ, ਉਹ ਉਹਦਾ ਗੁੰਡਾ ਇੱਕ ਨੰਬਰ ਦਾ। ਉਹਦੀ ਗੁੰਡਾਗਰਦੀ ਇੰਨੀ ਹੈ ਜੀ, ਮੇਰੇ ਬਿਲਕੁਲ ਬਾਹਰ ਦੇ ਮੂਹਰੇ ਗੱਡੀ ਲਾਉਂਦਾ ਹੈ ਤੇ ਮੈਂ ਅੱਜ ਸਕੂਟਰੀ ਗੱਡੀ ਬਾਹਰ ਤੇ ਉਧਰੋਂ ਇੱਕ ਹੋਰ ਆ ਗਈ, ਇੱਕ ਬੈਨ ਆ ਗਈ। ਮੈਂ ਉਹਨੂੰ ਰੋਕਿਆ, ਮੈਂ ਚੱਲਣ ਲੱਗਿਆ, ਨਹੀਂ ਦੇਖ ਗਿਆ ਮੈਨੂੰ। ਉਹਨੂੰ ਮੈਂ ਬੁਲਾ ਕੇ ਗਿਆ, ਮੈਂ ਬਾਈ ਜੀ ਜਾਂ ਤਾਂ ਗੱਡੀ ਇਹਨੂੰ ਅੱਗੇ ਕਰਕੇ ਲਾ ਲਿਆ ਕਰੋ ਜਾਂ ਫਿਰ ਥੋੜ੍ਹੀ ਪਿੱਛਾ ਕਰਕੇ ਲਾ ਲਿਆ ਕਰੋ। ਹਾਈਟ ਉਹਦੀ ਉੱਚੀ ਹੈ ਜੀ ਮੇਰੇ ਤੋਂ, ਘੱਟੋ ਘੱਟ ਛੇ ਫੁੱਟ ਦਾ ਹੋਣਾ। ਉਹ ਆਪਣੀ ਹਾਈਟ ਦਾ ਹਿਸਾਬ ਕਰਕੇ ਮੈਨੂੰ ਐਂ ਕਰ ਕਰਕੇ ਮੇਰੇ ਕੋਲ ਥੱਪੜ ਲੈ ਲੈ ਕੇ ਆਇਆ ਜੀ ਇੰਨੇ 'ਚ ਵੀ ਤੇਰੀ ਛੱਡ ਕੇ ਆਇਆ ਤੇਰਾ ਉਹ ਆ। ਮੈਂ ਕਿਹਾ ਯਾਰ ਮੈਂ ਤੈਨੂੰ ਇਹ ਕਹਿ ਰਿਹਾ ਵੀ ਨਾ ਲਾ, ਥੋੜੀ ਪਿੱਛੇ ਕਰਕੇ ਲਾ ਲੈ, ਵੀ ਮੈਨੂੰ ਅਫਸਰ ਦਾ ਵਧੀਆ। ਹਾਂ, ਜਦੋਂ ਮੈਂ ਜਿਸ ਤਰ੍ਹਾਂ ਕਿ ਮੈਂ ਆਪਦੇ ਅੰਦਰ ਵਾਪਸ ਮੁੜਿਆ ਵੀ ਟਲਿਆ ਵੀ ਟਲ ਜਾ ਮੈਂ, ਉਹ ਮੇਰੇ ਘਰੇ ਐਂਟਰ ਹੋ ਕੇ ਮੈਨੂੰ ਧੱਕਾ ਮਾਰ ਕੇ ਮੇਰੇ ਸੱਟਾਂ ਮਾਰੀਆਂ। ਮੇਰਾ ਕਹਿਣਾ ਹੈ ਜੀ, ਮੈਂ ਤਾਂ ਉਹਨੂੰ ਟੀਚਰ ਮੰਨਦੀ ਨਹੀਂ ਤੇ ਇਹ ਟੀਚਰ ਹੈ, ਫਿਰ ਬੱਚਿਆਂ ਨੂੰ ਕੀ ਸੇਧ ਦਊਗਾ ਜੀ? ਇਹ ਇਹ ਤਾਂ ਗੁੰਡਾ ਇੱਕ ਨੰਬਰ ਦਾ ਜੀ, ਜਿਹਨੂੰ ਬੋਲਣ ਦੀ ਕੋਈ ਤਮੀਜ਼ ਨਹੀਂ, ਜਿਹਨੂੰ ਘਰੇ ਲੋਕਾਂ ਦੇ ਘਰੇ ਜਾ ਕੇ ਅਟੈਕ ਕਰਦਾ ਇੱਕ ਆਪਣੀ ਹਾਈਟ ਦਾ ਹਿਸਾਬ ਲਾ ਕੇ ਵੀ ਹਾਂ ਮੈਂ ਤਗੜਾ। ਮੇਰੇ ਜੀ ਮੈਨੂੰ ਅਨ- ਗੁੱਝੀਆਂ ਸੱਟਾਂ ਮਾਰੀਆਂ।
ਹਾਂਜੀ, ਮਾਈਨਰ ਸੱਟਾਂ ਨੇ ਇਹਨਾਂ ਦੇ ਤੇ ਕੋਈ ਲੜਾਈ ਹੋਈ ਹੈ, ਘਰੇਲੂ ਲੜਾਈ ਹੋਈ ਹੈ, ਕੋਈ ਘਰ ਦੇ ਕੋਲ ਲੜਾਈ ਹੋਈ ਹੈ ਕਹਿੰਦੇ, ਕੋਈ ਤੇਜ਼ ਚੀਜ਼ ਮਾਰੀ ਹੋਈ ਹੈ।
ਅੱਛਾ,
ਹਾਂਜੀ, ਇਹ ਕਹਿੰਦੇ ਟੀਚਰ ਨੇ, ਟੀਚਰ ਖੇੜੀ ਫੱਤਾ ਸਕੂਲ ਹੈ ਕੋਈ ਉੱਥੇ ਟੀਚਰ ਸਰਕਾਰੀ ਸਕੂਲ 'ਚ।
ਟੀਚਰ ਸਰਕਾਰੀ, ਠੀਕ।
ਹਾਂਜੀ, ਹਾਂਜੀ, ਪੀਆਈ ਭੇਜ ਰਹੇ ਹਾਂ।
ਤੇ ਪੀਆਈ ਭੇਜ ਰਹੇ ਸੀ?
ਕੁਛ ਨਹੀਂ ਜੀ, ਉਹ ਤੇ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ ਉਹਨਾਂ ਨੇ। ਕਸ਼ਮੀਰ ਸਿੰਘ ਹੈ ਕੋਈ ਸਕੂਲ ਟੀਚਰ ਹੈ, ਅਮਨ ਕਲੋਨੀ 'ਚ ਰਹਿੰਦੇ ਨੇ, ਤੇ ਉਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਮੈਨੂੰ ਇਸ ਤਰ੍ਹਾਂ ਵੀ ਸੱਟ ਮਾਰੀ ਹੈ ਤੇ ਮੈਂ ਹਸਪਤਾਲ ਦਾਖਲ ਜ- ਜਾ ਰਿਹਾ। ਤੇ ਉਹਨੇ ਚਿਰ ਨੂੰ ਫਿਰ ਜਿੰਨੇ ਚਿਰ ਨੂੰ ਉਧਰੋਂ ਕੰਪਲੇਂਟ ਆਈ, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਸੀ, ਤੇ ਚਿਰ ਦੂਜੀ ਪਾਰਟੀ ਵੀ ਥਾਣੇ ਆ ਗਈ। ਉਹਨਾਂ ਨੇ ਕਿਹਾ ਵੀ ਸਾਡਾ ਆਹ ਝਗੜਾ ਹੋਇਆ ਤੇ ਗੱਡੀ ਖਿਲਾਰਨ ਤੋਂ ਝਗੜਾ ਹੋਇਆ, ਬੂਹੇ ਕੇ ਗੱਡੀ ਖਿਲਾਰਨ ਤੋਂ। ਤੇ ਉਹ ਹੁਣ ਮੌਕਾ ਵੇਖ ਕੇ ਤੇ ਉਹਦਾ ਜਿਹੜੀ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਸੂਰ ਕਿਹਦਾ, ਜਿਹਦਾ ਵੀ ਕਸੂਰ ਹੋਏਗਾ ਦੋਨਾਂ ਚੋਂ, ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਏਗੀ।
ਕੁਛ ਇਹ ਕਹਿ ਰਹੇ, ਤੁਹਾਡੇ ਸਾਹਮਣੇ ਕਹਿ ਰਹੇ ਸੀ ਕੋਈ ਸੀਸੀਟੀਵੀ ਵੀ ਹੈ ਇਹਨਾਂ ਕੋਲ।
ਹਾਂ, ਉਹ ਕਹਿ ਰਹੇ ਨੇ, ਬਾਕੀ ਇਹ ਆ ਵੀ ਉਹ ਅ, ਵੇਖਾਂਗੇ ਜੋ ਕੁਝ ਵੀ ਹੈਗਾ, ਜਦੋਂ ਅ, ਇਕੱਠੇ ਕਰਾਂਗੇ ਦੋਨਾਂ ਧਿਰਾਂ ਨੂੰ, ਜੋੜੇ ਜਿਹੜੇ ਸਬੂਤ ਦੋਨੇ ਧਿਰਾਂ ਪੇਸ਼ ਕਰਨਗੇ ਉਹਦੇ ਤੇ ਜੋ ਵੀ ਜੋ ਸਹੀ ਹੋਣਗੇ ਉਹਨਾਂ ਦੇ ਮੁਤਾਬਕ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਉਹ ਵੀ ਦੇਖੋ, ਉਹ ਵੀ ਚੈੱਕ। ਕੈਮਰਾਮੈਨ ਗੋਲਡੀ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.